ਬਾਈ ਵਿਨੈਪਾਲ ਬੁੱਟਰ ਤੋਂ ਵੀ ਰਿਹਾ ਨਹੀਂ ਗਿਆ, ਐਡੇ ਐਡੇ ਹਿੱਟ ਗਾਣੇ ਕੱਢ ਕੇ ਆਹ ਕਰਾ ਲਈ ਲੱਸੀ ਜੀ। ਹੁਣ ਜਦੋਂ ਸਹੁਰੀ ਜਾਇਆ ਕਰੂ ਨਾ, ਉੱਥੇ ਜਵਾਕ ਪਤਾ ਕੀ ਆਖਿਆ ਕਰਨਗੇ? ਫੁੱਫੜਾ ਐਤਕੀ ਤਾਂ ਜਮੀ ਨਹੀਂ ਬਣੀ ਗੱਲ ਜੀ, ਥੋੜੇ ਜਿਹੇ ਵਿਊ ਆਏ ਨੇ। ਹੁਣ ਫੁੱਫੜ ਕੀ ਦੱਸੇ ਭਾਈ, YouTube ਤੇ ਵਿਊ ਲਿਆਉਣ ਵਾਸਤੇ ਘੱਟੋ ਘੱਟ 10 ਲੱਖ ਰੁਪਏ ਦਾ ਬੂਸਟ ਪਹਿਲੀ ਵਾਰ 'ਚ ਹੀ ਲਾਉਣਾ ਪੈਂਦਾ ਹੈਗਾ। ਫਿਰ ਜਦੋਂ YouTube ਤੋਂ ਗਾਣਾ ਉੱਠ ਖੜਿਆ, ਇੰਸਟਾ ਤੇ ਰੀਲਾਂ ਪਾਉਣ ਨੂੰ 10-12 ਲੱਖ ਰੁਪਿਆ ਇਨਫਲੂਐਂਸਰਾਂ ਨੂੰ ਦੇਣਾ ਪੈਂਦਾ ਹੈਗਾ। ਤੇ ਜਦੋਂ ਗਾਣਾ ਇੰਸਟਾ ਤੇ ਉੱਠ ਖੜਿਆ, ਫਿਰ ਫੇਸਬੁੱਕ ਤੇ ਨਗੋਚਾਂ ਕੱਢਣ ਵਾਲੇ ਬਦਮਾਨ ਬੈਠੇ ਨੇ ਜਿਹੜੇ, ਲੱਖ 1.5 ਲੱਖ ਰੁਪਿਆ ਉਹਨਾਂ ਨੂੰ ਵੀ ਦਾਨ ਕਰਨਾ ਪੈਂਦਾ ਵੀ ਭਾਈ ਤੁਸੀਂ ਮੇਰੇ ਗਾਣੇ 'ਚ ਨਗੋਚਾਂ ਕੱਢੋ ਹਨਾ, ਫਿਰ ਕਿਤੇ ਗਾਣਾ ਲੋਕਾਂ ਦੇ ਸਾਹਮਣੇ ਚ ਆਉਂਦਾ ਹੈਗਾ। ਆਹ ਸੂਰਜ ਦਾ ਟੁਕੜਾ 2 ਗਾਣਾ ਆਇਆ ਵਿਨੈਪਾਲ ਬੁੱਟਰ ਦਾ। ਮੇਰੀ ਗਾਰੰਟੀ ਆ, ਜਦੋਂ ਤੁਸੀਂ ਇੱਕ ਵਾਰ ਲਾ ਕੇ ਸੁਣਨ ਲੱਗੇ ਨਾ, ਸਕਿਪ ਕਰ ਦੋ, ਇਹ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਗਾਣਾ ਬਹੁਤ ਚੰਗਾ ਗਾ। ਬਸ ਬਾਈ ਦੀ ਇਹੀ ਘਾਟ ਆ, ਇਹਨੇ ਬੂਸਟ ਨਹੀਂ ਲਾਇਆ ਤਾਂ ਤੁਹਾਡੇ ਸਾਹਮਣੇ ਨਹੀਂ ਆਇਆ। ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਆ ਵੀ ਗਾਣਾ ਤੁਹਾਡੇ ਸਾਹਮਣੇ ਲਿਆਵਾਂ। ਚੰਗਾ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਮੇਰਾ ਪੇਜ ਵੀ ਫੋਲੋ ਕਰ ਲਿਓ ਤੇ ਚੰਗੇ ਗਾਣਿਆਂ ਨੂੰ ਬਾਈ ਜ਼ਰੂਰ ਜ਼ਰੂਰ ਸਪੋਰਟ ਕਰਿਆ ਕਰੋ। ਗਾਣਾ ਜਮਾ ਸੱਚਾਈ ਹੈਗੀ, ਤਾਈਓ ਘੱਟ ਚੱਲਿਆਗਾ। ਜੇ ਮਾਰ ਦੂੰ ਧਾਰ ਦੂੰ ਕੋਈ ਖੜਕੇ ਦੜਕੇ ਵਾਲਾ ਹੁੰਦਾ, ਹੁਣ ਨੂੰ ਤਾਂ ਇਕੱਲੇ ਇਕੱਲੇ ਵਿਆਹ ਚੱਲਦਾ ਹੁੰਦਾ। ਇਹ ਗਾਣਾ ਵਿਆਹਾਂ 'ਚ ਚੱਲਣ ਵਾਲਾ ਤਾਂ ਨਹੀਂ ਹੈਗਾ, ਪਰ ਆਮ ਜ਼ਿੰਦਗੀ 'ਚ ਚੱਲਣ ਵਾਲਾ ਜ਼ਰੂਰ ਹੈਗਾ। ਸ਼ਾਇਦ ਇਹ ਗਾਣਾ ਸੁਣ ਕੇ ਕਿਸੇ ਨੂੰ ਕੁਝ ਸਿੱਖਣ ਨੂੰ ਮਿਲੇ, ਤਾਂ ਕਹਿਣਾ ਬਾਈ ਗਾਣੇ ਨੂੰ ਜ਼ਰੂਰ ਸ਼ੇਅਰ ਕਰ ਦਿਓ, ਚੰਗੇ ਗਾਣਿਆਂ ਨੂੰ ਜ਼ਰੂਰ ਜ਼ਰੂਰ ਸਪੋਰਟ ਕਰਿਆ ਕਰੋ। ਦੇਖੋ ਅੱਜ ਇਹਨੇ ਇੰਨਾ ਘੈਂਟ ਗਾਣਾ ਕੱਢਿਆਗਾ, ਆਉਣ ਵਾਲੇ ਸਮੇਂ 'ਚ ਇਦੂੰ ਪਤਾ ਨਹੀਂ ਹੋਰ ਕੀ ਘੈਂਟ ਕੱਢੂਗਾ। ਜੇ ਸਪੋਰਟ ਕਰੋਗੇ ਤਾਂ ਕੱਢੂਗਾ, ਜੇ ਨਾ ਸੁਣਿਆ ਫਿਰ ਇਹ ਵੀ ਟੁੱਟ ਕੇ ਆਪਦੇ ਕੰਮ ਤੇ ਲੱਗੀ ਜਾਊਗਾ। ਕਰ ਦਿਓ ਸ਼ੇਅਰ, ਧੰਨਵਾਦ।